ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੇ ਸ਼ਾਰਟ ਜਿਹੇ ਸੱਦੇ ਦੇ ਉੱਤੇ ਤੁਸੀਂ ਆਏ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਇਹ ਦੇਖਦੇ ਹਾਂ ਵੀ ਬਠਿੰਡੇ ਵਾਲਾ ਮੀਡੀਆ ਜਿਹੜਾ ਆ, ਉਹ ਕਿੰਨਾ ਕੁ ਇਸ ਕੰਮ ਨੂੰ ਖਿੱਚਦਾ। ਜੋ ਅਸੀਂ ਬੋਲਾਂਗੇ, ਬਿਲਕੁਲ ਸੱਚ ਬੋਲਾਂਗੇ। ਪਹਿਲਾਂ ਭਾਈ ਸਾਹਿਬ ਜੀ ਆਪਣਾ ਕਰਨਗੇ ਸ਼ੁਰੂ।
ਮੇਰਾ ਨਾਮ ਜਸਕੌਰ ਸਿੰਘ ਹੈ ਤੇ ਮੈਂ ਮੰਡੀ ਡੱਬਵਾਲੀ, ਸਰਸਾ ਡਿਸਟ੍ਰਿਕਟ ਦੇ ਰਹਿਣ ਵਾਲਾ ਹਾਂ। ਮੇਰੀ ਬੇਟੀ ਦੀ ਸ਼ਾਦੀ ਹੋਈ ਸੀ 12/12/2018 ਖਾਰੀ ਫੁੱਲੋ ਰਾਮਾ ਮੰਡੀ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਜੀ। ਔਰ ਬੇਟੀ ਮਈ ਜੂਨ ਜੁਲਾਈ 19 ਦੇ ਵਿੱਚ ਨਿਊਜ਼ੀਲੈਂਡ ਚਲੀ ਗਈ। 4 ਸਾਲ ਚ ਉਹਨੇ ਪੀਆਰ ਲੈ ਲਈ ਜੀ। ਜਿੰਨਾ ਚਿਰ ਪੀਆਰ ਨਹੀਂ ਹੋਈ, ਉਹ ਪਰਿਵਾਰ ਸਾਡੇ ਨਾਲ ਬਿਲਕੁਲ ਇਹ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਅਸੀਂ ਇਹਨਾਂ ਨਾਲ ਧੋਖਾ ਕਰਨਾ ਹੈ। ਜਿਸ ਦਿਨ ਬੇਟੇ ਦਾ ਵੀਜ਼ਾ ਆ ਜਾਂਦਾ, ਅਵਤਾਰ ਸਿੰਘ ਪੁੱਤਰ ਹਰਬੰਸ ਸਿੰਘ ਪੁੱਤਰ ਜਗਰਾਜ ਸਿੰਘ, ਉਹ ਜਿਸ ਦਿਨ ਇਹਨੇ ਤੁਰਨਾ ਸੀ ਵੀਜ਼ਾ ਆਏ ਤੋਂ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਅਸੀਂ, ਮੈਂ ਤੇ ਮੇਰੀ ਸਿੰਘਣੀ ਉਹਨਾਂ ਨੂੰ ਮਿਲਣ ਗਏ, ਤਾਂ ਉਹ ਕਹਿੰਦੇ ਵੀ ਆਪਦੀ ਬੇਟੀ ਲੈ ਜਾਓ, ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ। 7 ਸਾਲ ਹੋ ਗਏ ਬੇਟੀ ਵਿਆਹੀ ਨੂੰ। ਉਹ ਕਹਿੰਦੇ ਸਾਡੇ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਜੋ ਕਰਨਾ ਕਰ ਲਓ, ਹੁਣ ਅਸੀਂ ਕੁਝ ਨਹੀਂ ਕਰਨਾ। 2 ਸਾਲ ਹੋ ਗਏ, 7 ਸਾਲ ਬੱਚੀ ਨੂੰ ਹੋ ਗਏ ਵਿਆਹੀ ਨੂੰ, ਅਸੀਂ ਘਰ ਬਰਬਾਦ ਕਰੀ ਬੈਠੇ ਹਾਂ। ਸਾਡੇ ਕੋਲੇ ਕੋਈ ਰਸਤਾ ਨਹੀਂ, ਨਹੀਂ ਤਾਂ ਕੋਈ ਬੰਦਾ ਨਹੀਂ ਚਾਹੁੰਦਾ ਵੀ ਆਪਦੇ ਘਰ ਦੀ ਇੱਜ਼ਤ ਹੈ ਜਿਹੜੀ ਉਹ ਮੀਡੀਆ ਦੇ ਵਿੱਚ ਆ ਕੇ ਇਸ ਤਰ੍ਹਾਂ ਗੱਲ ਰੱਖੇ। ਲੇਕਿਨ ਪੰਜਾਬ ਸਰਕਾਰ ਦੇ ਮਹਾ ਭ੍ਰਿਸ਼ਟ ਅਧਿਕਾਰੀ ਆ, NRI ਟੋਲਾ ਲੁੱਟਣ ਵਾਸਤੇ ਬਿਠਾਇਆ ਲੋਕਾਂ ਨੂੰ। ਔਰ ਮੈਂ 2 ਸਾਲ ਤੋਂ NRI department ਦੇ ਧੱਕੇ ਖਾ ਰਿਹਾ ਬਠਿੰਡਾ ਤੇ ਮੋਹਾਲੀ। ਮੋਹਾਲੀ ਮੈਂ ਕਿਰਾਏ ਤੇ ਰਹਿੰਦਾ ਸੀਗਾ। ਤੇ ਹੁਣ ਪਿਛਲੇ 1 ਸਾਲ ਤੋਂ ਮੇਰੀ ਬੇਟੀ ਕੰਪਲੇਂਟਾਂ ਪਾ ਰਹੀ ਹੈ ਵੀ ਮੈਂ ਬਸਣਾ ਚਾਹੁੰਦੀ ਹਾਂ, ਮੈਂ ਫੁੱਲੋ ਖਾਰੀ ਆਉਣਾ ਚਾਹੁੰਦੀ ਹਾਂ, ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਮੇਰਾ ਸਮਾਨ ਹੈ ਖੁਰਦ-ਬੁਰਦ ਕੀਤਾ ਜਾ ਰਿਹਾ, ਉਹਨੂੰ ਦੇਖਿਆ ਜਾਵੇ। ਲੇਕਿਨ ਹੁਣ ਇਹਨਾਂ ਦਾ ਲਾਸਟ 'ਚ ਜਿਹੜਾ ਅਧਿਕਾਰੀ ਹੈ SHO Rama Beant Singh, ਉਹ ਐਸ ਤਰ੍ਹਾਂ ਉਹਨਾਂ ਦਾ ਦੂਤ ਬਣ ਕੇ ਗੁੰਡਾਗਰਦੀ ਤੋਂ ਉਤਰਿਆ ਹੋਇਆ ਹੈ ਕਿ ਸਾਨੂੰ ਆਵਾਜ਼ ਰੱਖਣ ਵਾਸਤੇ ਵੀ ਮੀਡੀਆ ਦੇ ਵਿੱਚ ਲੋਕਤੰਤਰ 'ਚ ਸਾਡਾ ਗਲਾ ਘੁੱਟ ਰਹੇ।
ਕੀ ਕਹਿੰਦੇ ਆ, ਕੋਈ ਗੱਲ ਕੀਤੀ ਭਾਈ?
SHO Rama ਤਾਂ ਮੇਰਾ ਫੋਨ ਨਹੀਂ ਚੱਕਦਾ। ਮੈਂ ਉਹਨੂੰ ਸਾਰੇ ਸਬੂਤ ਭੇਜਤੇ ਵੀ ਤੂੰ ਸਾਡੇ ਖਿਲਾਫ ਦਰਖਾਸਤ ਹੁਣ ਫੇਰ ਲਈ ਆ। ਮੈਂ ਦਰਖਾਸਤਾਂ ਦੇ ਦੇ ਕੇ ਥੱਕ ਗਿਆ, ਪੰਚਾਇਤਾਂ ਕਰ ਕਰ ਥੱਕ ਗਿਆ। ਕੋਈ ਇਹ ਨਹੀਂ ਵੀ ਧੋਖਾਧੜੀ ਕੀਤੀ ਹੈ। 33,80,000 ਰੁਪਇਆ ਸਾਡੇ ਖਾਤਿਆਂ 'ਚ, ਉਹਨਾਂ ਦੇ ਖਾਤਿਆਂ 'ਚ ਗਿਆ ਹੈ। ਔਰ ਬੇਟੀ ਨੂੰ 2 ਸਾਲ ਹੋ ਗਏ ਛੱਡਤਾ ਤੇ ਮੈਟਰੋਮੋਨੀਅਨ ਤੇ ਕੁਵਾਰੀ ਕੁੜੀ ਦਾ ਰਿਸ਼ਤਾ ਭਾਲਦੇ ਫਿਰਦੇ ਆ। ਇਹ ਮਹਾ ਭ੍ਰਿਸ਼ਟ ਅਧਿਕਾਰੀ ਹੈ ਜਿਹੜੇ, ਇਹਨਾਂ ਨੂੰ ਸਾਡੇ ਸਬੂਤ ਚਾਹੀਦੇ ਆ ਵੀ ਅਸੀਂ ਸੱਚੇ ਆ ਕਿ ਝੂਠੇ ਆ। ਲੇਕਿਨ ਜਦੋਂ ਅਸੀਂ ਅਧਿਕਾਰੀਆਂ ਕੋਲੇ ਜਾਂਦੇ ਆ ਤੇ ਕੋਈ ਸੁਣਵਾਈ ਨਹੀਂ।
ਜਿਹੜੇ ਹੁਣ NRI ਥਾਣਾ ਇੱਥੇ ਬਠਿੰਡੇ?
NRI 'ਚ ਵੀ ਤਿੰਨ ਦਰਖਾਸਤਾਂ, ਪਹਿਲਾਂ ਉਹਨਾਂ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਰਾਮੇ SHO ਨੂੰ, ਉਹਨੇ ਬੰਦ ਕਰਤੀ, ਫਿਰ NRI Bathinda ਨੇ ਕਰਤੀ, ਫਿਰ NRI Mohali ਨੇ ਕਰਤੀ। 2 ਸਾਲ ਤੋਂ ਅਸੀਂ ਪੰਚਾਇਤ 'ਚ ਬਹਿ ਕੇ ਗੱਲ ਕਿੱਥੇ ਨਿਬੜਦੀ ਹੈ ਜੀ? ਵੀ ਪੰਚਾਇਤ 'ਚ ਬਹਿ ਜਾਓ, ਕੌਣ ਸੱਚਾ ਕੌਣ ਝੂਠਾ। ਪੰਚਾਇਤਾਂ ਦੇ ਵਿੱਚ ਬਹਿ ਜਾਂਦੇ ਆ ਤੇ ਉੱਠ ਕੇ ਤੁਰ ਜਾਂਦੇ ਆ। ਸਾਡੇ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਆਪਦੇ ਘਰੇ ਸੀ ਆਪਦੇ ਘਰੇ। ਬੇਟੀ ਵਿਆਹੀ ਹੈ 7 ਸਾਲ ਤੋਂ। ਪੰਜਾਬ ਦੇ ਵਿੱਚ ਰੌਲਾ ਪੈਂਦਾ ਮੈਂ ਦੇਖਿਆ, ਲੋਕ ਕਹਿੰਦੇ ਆ ਕੁੜੀਆਂ ਬਦਲ ਗਈਆਂ ਬਾਹਰ ਜਾ ਕੇ। ਸਾਡੀ ਬੱਚੀ ਨੇ ਹਰ ਧਰਮ ਨਿਭਾਇਆ ਜੀ। ਔਰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣੀ ਚਾਹੂੰਗਾ 2 ਮਿੰਟ ਮੀਡੀਆ ਨੂੰ, ਜਿਹੜੀ ਉਹਦੇ ਵਿੱਚ ਸੁਣਾਈ ਜਾਵੇ ਬੇਟੀ ਦੀ ਤੇ ਬੇਟੀ ਨਹੀਂ ਜੀ, ਬੇਟੀ ਤੇ ਬੇਟੇ ਦੀ ਗੱਲਬਾਤ ਦੀ, ਜਿਹੜੀ ਤੁਹਾਨੂੰ ਪਤਾ ਲੱਗੇ ਵੀ ਬੇਟਾ ਸੱਚਾ ਕਿ ਬੇਟੀ ਸੱਚੀ ਹੈ।
ਹਾਂ, ਬਿਲਕੁਲ ਸੁਣਾਓ।
ਔਰ ਫਿਰ
ਉਹ ਤੁਸੀਂ WhatsApp ਕਰ ਦਿਓ ਉੱਪਰ ਕੀ
ਜੀ।
ਪਲੇ ਕਰ।
ਮੈਂ ਉਦੋਂ ਲੜਦੀ ਜਦੋਂ ਮੈਨੂੰ ਇੱਥੇ ਤੁਸੀਂ ਤੰਗ ਕਰਦੇ ਸੀ, ਰਵਾਉਂਦੇ ਸੀ, ਕਹਿੰਦੇ ਸੀ ਵੀ ਪੈਸੇ ਸਿੱਟ, ਉਦੋਂ ਕਰਦੀ। ਮੈਂ ਤੈਨੂੰ PR ਕਰਾਤਾ, ਸਭ ਕੁਝ ਕਰਤਾ, ਮੈਂ ਹੁਣ ਤੁਹਾਡੇ ਨਾਲ ਕੀ ਕਰਨਾ ਹੈ?
ਤੇਰੇ ਕੋਲੇ ਗੱਲਾਂ ਆਹੀ ਆ ਨਾ, ਉਹੀ ਐਵੇਂ ਦਿਮਾਗ ਖਰਾਬ ਕਰੀ ਜਾਂਦੀ ਹੈ ਤੂੰ ਮੇਰਾ ਫਾਲਤੂ। ਤੇਰੇ ਕੋਲੇ ਆਹੀ ਗੱਲਾਂ ਨਾ, ਉਹ ਜੀ ਕੋਈ ਗੱਲ ਨਹੀਂ ਹੈ, ਤੂੰ ਫੋਨ ਆਪਦਾ ਵਧੀਆ ਰਹਿ ਇੱਥੇ ਟਾਈਮ ਪਾਸ ਕਰ ਲੈ।
ਤੂੰ ਬੰਦਾ ਤੂੰ ਬੰਦਾ ਕਿਉਂ ਨਹੀਂ ਬਣਦਾ? ਤੂੰ ਰਿਸ਼ਤਾ ਕਿਉਂ ਨਹੀਂ ਬਚਾਉਂਦਾ?
ਮੈਂ ਤਾਂ ਬਚਾਉਣਾ ਹੀ ਨਹੀਂ।
ਕਿਉਂ ਨਹੀਂ ਬਚਾਉਣਾ ਤੂੰ?
ਨਹੀਂ ਬਚਾਉਣਾ ਮੈਂ।
ਮਤਲਬ ਫਿਰ ਤੂੰ ਤਾਏ ਦੇ ਤੇ ਬਾਪੂ ਦੀ ਸ਼ਹਿ ਚ ਜਾਣ ਕੇ ਹੀ ਨਹੀਂ ਕਰਦਾ ਪਿਆ।
ਮੈਂ ਤਾਂ ਆਪਦੀ ਬੇਇੱਜ਼ਤੀ ਨਹੀਂ ਕਰਦਾ ਪਿਆ।
ਬਹੁਤ ਬੁਰੇ, ਬਹੁਤ ਬਹੁਤ ਹੋ ਗਿਆ ਅਵਤਾਰ ਤੇਰਾ ਹੁਣ। ਜੇ ਤੂੰ ਹਾਂ ਹੀ ਚੱਲਣਾ ਨਾ, ਤੂੰ ਹਾਂ ਹੀ ਚੱਲ ਬਸ ਹੁਣ। ਤੂੰ ਨਹੀਂ ਕਰਾਉਣਾ ਨਾ ਕਰਾ। ਮੈਨੂੰ 5 ਸਾਲ ਹੋ ਗਏ ਮੈਨੂੰ ਤੇਰੇ ਨਾਲ ਲੰਕਦੀ ਨੂੰ, ਇਸ ਰਿਸ਼ਤੇ ਨੂੰ ਬਚਾਉਂਦੀ ਨੂੰ, ਵੀ ਚੱਲ ਕੋਈ ਨੀ, ਵੀ ਚੱਲ ਕੋਈ ਨੀ, ਸੁਧਰ ਜੂ ਇਹ, ਸੁਧਰ ਜੂ। ਪਰ ਦੋ ਕੁ ਮਿੱਠੀਆਂ ਮਾਰ ਕੇ ਤੇ ਅੰਦਰੋਂ ਅੱਗ ਲਾਉਣ ਨਾਲ ਨਾ ਇਹ ਰਿਸ਼ਤੇ ਆਏਂ ਨਹੀਂ ਬਚਦੇ।
ਨਹੀਂ ਬਚਦਾ ਤਾਂ ਕਿਸੇ ਦਾ ਬਚਾਉਣਾ ਹੀ ਨਹੀਂ, ਆਪਾਂ ਕਰਾਉਣਾ ਕੀ ਬਚਾਉਣਾ।
ਬਸ ਫਿਰ ਨਹੀਂ ਬਚਾਉਣਾ ਤਾਂ ਤੂੰ ਐਂ ਕਰ, ਆਪਦੇ ਤਾਏ ਤੇ ਆਪਦੇ ਬਾਪੂ ਨਾਲ 24 ਘੰਟੇ ਰਿਹਾ ਕਰ।
ਲੈ ਜੀ।
ਨਹੀਂ, ਮੈਨੂੰ ਅੱਗੇ ਝਾਕ ਹੈ, ਪਰ ਜੇ ਤੁਸੀਂ ਉਹ ਵੱਡੇ।
ਤੁਹਾਡੀ ਬੇਟੀ ਕਿੱਥੇ ਹੈ ਜੀ ਹੁਣ?
ਤੇ 5 ਮਹੀਨਿਆਂ ਤੋਂ ਜੀ।
ਨਹੀਂ, ਉਹ ਤੁਹਾਡੀ ਬੇਟੀ PR ਹੈ ਉੱਥੇ, ਕੀ ਹੈ ਉਹਦਾ ਸਟੇਟਸ ਕੀ ਹੈ?
ਲੇਕਿਨ ਹਾਂ, PR ਹੈ ਜੀ, PR ਹੈ ਜੀ।
ਤੇ ਉਹਨੇ ਵਾਪਸ ਕਿਉਂ ਆਉਣਾ ਚਾਹੁੰਦੀ?
ਵਾਪਸ ਆਪਦੇ ਘਰੇ ਆਉਣਾ ਚਾਹੁੰਦੀ, ਉੱਥੇ ਮਾਰਦੇ ਆ ਜੀ। ਮੈਂ ਤੁਹਾਨੂੰ ਰਿਕਾਰਡਿੰਗ ਸੁਣੋਗੇ ਨਹੀਂ ਫੇਰ ਪਤਾ ਲੱਗੂਗਾ।
ਮੁੰਡਾ ਵੀ।
ਉੱਥੇ ਇਹਨਾਂ ਦਾ ਇੱਕ ਤਾਂ ਤਾਇਆ ਜੈ ਸਿੰਘ, ਇੱਕ ਉਹਦਾ ਬੇਟਾ ਅਮਨਦੀਪ, ਇੱਕ ਇਹਨਾਂ ਦਾ ਬਲਵਿੰਦਰ ਪਟਵਾਰੀ ਆ ਲਾਲਿਆਣੇ ਤੋਂ, ਭੂਆ ਜੀ ਤੇ ਫੁੱਫੜ ਜੀ, ਦੋ ਉਹਦੇ ਬੇਟੇ ਐ, ਇੱਕ ਅਜੈ, ਇਹ ਹੋ ਗਿਆ ਅਵਤਾਰ। ਕੁੜੀ ਨੂੰ ਸੜਕ ਤੇ ਟੌਰਚਰ ਕਰ ਕਰਕੇ ਧਮਕੀਆਂ ਦਿੰਦੇ ਆ। ਮੈਂ ਧਮਕੀ ਸੁਣਾਉਂਦਾ ਸੀ ਵੀ ਅਸੀਂ ਇੱਥੇ ਤੇਰੇ ਭਰਾ ਨੂੰ ਮਰਾ ਦਿਆਂਗੇ, ਤੈਨੂੰ ਮਾਰ ਦਿਆਂਗੇ, ਤੇਰੇ ਮਾਪੇ ਨੂੰ ਮਰਵਾ ਦਿਆਂਗੇ, ਇੰਡੀਆ ਮਰਵਾਉਣਾ ਕੋਈ ਔਖਾ ਨਹੀਂ ਹੈ। ਇੱਥੇ ਸਾਡੇ ਵਾਲਾ ਭ੍ਰਿਸ਼ਟ ਟੋਲਾ ਐਸਪੀ ਦਾ ਜਿਹੜਾ ਬਠਿੰਡੇ ਵਾਲੇ ਬੈਠੇ ਆ ਜ਼ਿਆਦਾਤਰ ਲੋਕ, ਕੋਈ ਸੁਣਵਾਈ ਨਹੀਂ ਕਰਨੀ ਚਾਹੁੰਦਾ। ਤੇ ਮੈਂ ਐਸਐਚਓ ਨੂੰ ਰਿਕਾਰਡਿੰਗ ਸਾਰਾ ਕੁਝ ਭੇਜਤਾ ਵੀ ਗੋਲੀ ਮਾਰਨੀ ਹੈ ਜਿਹੜੀ ਮਾਰ ਸਾਡੇ ਜਾਂ ਸਾਡੀ ਸੁਣਵਾਈ। ਬੇਟੀ ਇੰਡੀਆ ਆ ਕੇ ਦੱਸੋ ਉੱਥੇ ਮਾਰਨ ਨੂੰ ਫਿਰਦੇ ਆ, ਇੰਡੀਆ ਵੀ ਨਹੀਂ ਆ ਸਕਦੀ ਆਪਦੇ ਘਰੇ।
ਤੇ ਸਾਡੀ ਬੇਨਤੀ ਇੱਕ ਦੋ ਗੱਲਾਂ ਤੁਸੀਂ, ਅਸੀਂ ਸਮਝ ਸਕਦੇ ਹਾਂ ਤੁਹਾਡੇ ਦੁੱਖ ਦਰਦ, ਦੋ ਚਾਰ ਗੱਲਾਂ ਸਾਨੂੰ ਨਾ ਕਲੀਅਰ ਕਰ ਦਿਓ।
ਜੀ।
ਜਦੋਂ ਤੁਹਾਡੀ ਬੇਟੀ ਨਿਊਜ਼ੀਲੈਂਡ ਗਈ ਹੈ, ਉਦੋਂ ਇਹ ਵਿਆਹੀ ਹੋਈ ਸੀ ਜਾਂ ਰਿਸ਼ਤਾ ਹੋਇਆ ਸੀ?
ਹਾਂਜੀ, 12/12/2018 ਨੂੰ ਸ਼ਾਦੀ ਹੋਈ, ਰਜਿਸਟਰਡ ਸ਼ਾਦੀ ਹੋਈ, ਜੈਨੂਅਨ ਰਿਸ਼ਤਾ ਹੋਇਆ ਤੇ ਜੂਨ ਜੁਲਾਈ 2019 ਚ ਉਹਦਾ ਵੀਜ਼ਾ ਆ ਗਿਆ, ਉਹ ਬਾਹਰ ਚਲੀ ਗਈ।
ਠੀਕ ਹੈ। ਠੀਕ ਹੈ, ਉਹ ਵਿਆਹ ਹੋ ਗਿਆ ਸੀ ਉਦੋਂ?
ਵਿਆਹ ਤਾਂ 18 ਚ ਹੀ ਹੋ ਗਿਆ ਸੀ ਜੀ।
ਸਾਰਾ ਜਦੋਂ ਉਹ ਗਈ ਹੈ, ਜਦੋਂ ਉਹ ਇੱਥੋਂ ਗਈ ਹੈ, ਇਹ ਆਪਣੇ ਸਹੁਰੇ ਘਰੋਂ ਬਾਹਰ ਗਈ ਹੈ ਜਾਂ ਤੁਹਾਡੇ ਘਰੋਂ ਬਾਹਰ?
ਉਦੋਂ ਬਾਅਦ ਫਾਈਲ ਤਿਆਰ ਕਰੀ। ਸਹੁਰੇ ਘਰੋਂ ਜੀ।
ਸਹੁਰੇ ਘਰੋਂ ਗਈ।
ਤੇ ਜਦੋਂ ਆਈ ਹੈ ਦੋ ਵਾਰੀ, ਉਦੋਂ ਵੀ ਸਹੁਰੇ ਘਰੇ ਆਈ ਜੀ, ਲੇਕਿਨ ਸਹੁਰੇ ਦਿੱਲੀੋਂ ਲੈਣ ਨਹੀਂ ਗਏ, ਚਲੋ ਹੁੰਦਾ ਰਿਸ਼ਤੇ ਦਾ।
ਤੇ ਡਿਫਰੈਂਸਸ ਕੀ ਹੈ? ਬਹਿ ਕੇ ਵੀ ਸਮਝੌਤਾ ਹੋ ਜਾਏ ਕਿਸੇ ਗੱਲ ਨੂੰ ਲੈ ਕੇ, ਇਹ ਉਹ ਕੀ ਐਲੀਗੇਸ਼ਨ ਹੈ ਇਹ ਵੀ ਦੱਸੋ ਤੁਸੀਂ।
ਸੁਣੋ, ਮੈਂ ਦੱਸਦਾ, ਮੈਂ ਸੁਣੋ, GDS news channel ਆ ਜੀ, ਉਹਦੇ ਉੱਤੇ ਖਬਰ ਚੱਲਦੀ ਆ। ਅਸੀਂ ਜਦੋਂ ਵੀ ਇੱਥੇ ਆਏ ਆ, ਕੈਮਰਾ ਨਾਲ ਲੈ ਕੇ ਆਏ ਆ। ਕੈਮਰੇ ਵਿੱਚ ਮੈਂ ਦੋ ਪੰਚਾਇਤਾਂ ਕਰ ਚੁੱਕਾ ਜੀ। ਪੰਚਾਇਤ ਦੇ ਵਿੱਚ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਆ, ਕੁੜੀ ਰੱਖਣੀ ਆ ਜਾਂ ਨਹੀਂ ਰੱਖਣੀ, ਵੀ ਅਖੀਰ ਨੂੰ ਬਹਿ ਕੇ ਗੱਲ ਨਿਬੜਨੀ ਆ ਜੀ। ਕੁੜੀ ਨਹੀਂ ਅਸੀਂ ਰੱਖਣੀ। ਕਿਉਂ ਜੀ? ਸਾਡੀ ਮਰਜ਼ੀ। ਮੈਂ ਕਿਹਾ ਜੀ ਇਹ ਕਿੱਦਾਂ? ਤੁਸੀਂ ਜੋ ਕਰਨਾ ਕਰ ਲਓ ਜੀ। ਇਹ ਕਹਿ ਕੇ ਪੰਚਾਇਤ 'ਚੋਂ ਉੱਠ ਜਾਂਦੇ ਆ। ਉਹ ਰਿਕਾਰਡਿੰਗ ਆ ਮੇਰੇ ਕੋਲ, ਮੈਂ ਮੀਡੀਆ ਨੂੰ ਵੀ, GDS news channel ਤੇ ਵੀ ਚੱਲਦੀ ਆ, ਉਹਦੇ ਵਿੱਚ ਲੜਕੀ ਦੇ ਵੀ ਬਿਆਨ ਆ, ਮੈਂ ਬਸਣਾ ਚਾਹੁੰਦੀ ਆ। ਦੂਜੀ ਵਾਰੀ ਪੰਚਾਇਤ ਲੈ ਕੇ ਜਦੋਂ ਅਸੀਂ ਗਏ ਆ, ਵਿਚੋਲੇ ਨੂੰ ਨਾਲ ਲੈ ਕੇ, ਅਸੀਂ ਤੇ ਚਲੋ ਨਹੀਂ ਗਾਂਹ ਗਏ ਆ ਨਾ, ਇਹ ਗਏ ਨਾਲ ਵਿਚੋਲੇ ਦੀ ਮੰਮੀ ਗਏ ਆ। ਉਹਨਾਂ ਨੇ SHO ਦਾ ਫੋਨ ਆਉਂਦਾ ਸਾਡੇ ਪੱਤਰਕਾਰ ਕਿਸੇ ਨੂੰ, ਮੈਂ ਉਹਦਾ ਨਾਂ ਨਹੀਂ ਲੈਣਾ ਕਿਉਂਕਿ ਉਹ ਫਿਰ ਪੱਤਰਕਾਰ ਸਾਹਿਬ ਨੂੰ ਡਰਾਉਂਦਾ, ਕਿਉਂਕਿ ਉਹ ਵਿਚਾਰਾ ਹਾਲੇ ਸ਼ੁਰੂ ਸ਼ੁਰੂ ਨਵਾਂ ਲੱਗਾ ਕੰਮ ਕਰਨ। ਕਹਿੰਦਾ ਵੀ ਇੱਥੇ ਨਿਹੰਗ ਗੁੰਡਾਗਰਦੀ ਕਰਦੇ ਗਏ ਆ, ਬਾਰ ਭੰਨੇ ਆ, ਤੇ ਉਹਨਾਂ ਨੂੰ ਦੱਸ ਦਈ ਵੀ ਮੈਂ ਡੰਡਾ ਐਸਾ ਚੜਾਊਂ ਜਿਹੜਾ ਰਹੇ ਰੱਬ ਦਾ ਨਾਂ, ਮੈਂ ਐਨਕਾਊਂਟਰ ਵੀ ਕਰਨੇ ਜਾਣਦਾ, ਮੈਂ ਚਿੱਟੇ ਦੇ ਪਰਚੇ ਪਾਉਣੇ ਵੀ ਜਾਣਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਨੂੰ ਨੰਬਰ ਦਿਓ, ਮੈਂ ਗੱਲ ਕਰਦਾ। ਮੈਂ ਗੱਲ ਕੀਤੀ, ਮੇਰੇ ਨਾਲ 15 ਮਿੰਟ ਗੱਲ ਹੋਈ। 15 ਮਿੰਟ 'ਚ ਇੱਕੋ ਹੀ ਗੱਲ, ਮੈਂ ਇਹ ਕਰ ਦਊਂ, ਮੈਂ ਇਹ ਕਰ ਦਊਂ, ਮੈਨੂੰ ਪਰਸਨਲੀ ਆਣ ਕੇ ਮਿਲੋ, ਠੀਕ ਹੈ ਨਾ ਜੀ। ਮੇਰੇ ਏਰੀਏ 'ਚ, ਮੈਂ ਕਿਹਾ ਸਰ ਅਸੀਂ ਤਾਂ ਪੰਚਾਇਤ ਲੈ ਕੇ ਗਏ ਆ, ਮੇਰੇ ਏਰੀਏ 'ਚ ਕਹਿੰਦਾ ਪੰਚਾਇਤ ਨਹੀਂ ਹੋਣੀ ਚਾਹੀਦੀ, ਇੱਥੇ ਕਾਨੂੰਨ ਮੇਰਾ ਆ। ਮੈਂ ਕਿਹਾ ਜੀ ਫਿਰ ਅਸੀਂ ਉੱਪਰ ਅਧਿਕਾਰੀਆਂ ਨੂੰ ਮਿਲ ਲੈਂਦੇ। ਕਹਿੰਦਾ ਜਿੱਥੇ ਤੇਰਾ ਦਿਲ ਕਰਦਾ ਮਿਲ ਲੈ। ਮੈਂ ਕਿਹਾ ਜੀ ਤੁਸੀਂ ਉਹੀ ਹੋ SHO Beant Singh ji ਜਿਨ੍ਹਾਂ ਨੂੰ ਤੁਹਾਨੂੰ ਪਿੱਛੇ ਸਸਪੈਂਡ ਕੀਤਾ ਸੀ? ਕਹਿੰਦਾ ਹਾਂ ਮੈਂ ਉਹੀ ਆ। ਅੱਗੇ ਕਹਿੰਦਾ ਸਸਪੈਂਡ ਕਰਕੇ ਮੇਰਾ ਕੀ ਕਰ ਲਿਆ ਕਿਸੇ ਨੇ, ਤੇ ਜਿਹੜਾ ਕਹਿੰਦਾ ਹੁਣ ਤੂੰ ਕੀ ਕਰਾ ਲਊ। ਇਹ ਬੇਅੰਤ ਦੀ ਵਰਡਿੰਗ ਆ। ਫਿਰ ਮੈਂ ਕੰਪਲੇਂਟ ਪਾਈ ਆ ਜੀ ਮੇਲ ਤੋਂ SHO ਬੇਅੰਤ ਦੇ ਖਿਲਾਫ ਵੀ ਇਹ ਨਿਹੰਗਾਂ ਦੇ ਐਨਕਾਊਂਟਰ ਕਰਨ ਨੂੰ ਫਿਰਦਾ, ਠੀਕ ਹੈ ਨਾ ਜੀ। ਤੇ ਕਹਿੰਦਾ ਵੀ ਮੇਰੇ ਏਰੀਏ 'ਚ ਕੋਈ ਵੜ ਕੇ ਦਿਖਾ ਲੇ। ਔਰ ਮੈਂ ਪਰਸੋਂ ਦੇ ਡਰਦੇ ਨੇ ਫੋਨ ਨਹੀਂ ਔਨ ਕੀਤਾ ਆਪਣਾ। ਕਹਿੰਦਾ ਸੀ ਤੂੰ ਚੰਡੀਗੜ੍ਹ ਹੋਏਗਾ, ਜਿੱਥੇ ਮਰਜ਼ੀ ਹੋਏਗਾ, ਤੁਹਾਡੇ ਸਾਰੇ ਜਥੇ ਨੂੰ ਚੱਕ ਕੇ ਮੈਂ ਅੰਦਰ ਦਊਂ। ਐਡੀ ਗੁੰਡਾਗਰਦੀ ਆ ਬੇਅੰਤ ਸਿੰਘ ਦੀ, ਠੀਕ ਹੈ ਜੀ। ਤੇ ਪ੍ਰਸ਼ਾਸਨ ਦਾ ਪਤਾ ਨਹੀਂ ਉਹਨੂੰ ਕਿਹੜੇ ਕਿਹੜੇ ਅਫਸਰ ਦਾ ਹੱਥ ਆ ਜਿਹੜਾ ਉਹ ਇਹ ਗੱਲਾਂ ਕਹਿ ਰਿਹਾ। ਤੇ ਅਸੀਂ ਮੰਗ ਕਰਦੇ ਹਾਂ SSP ਸਾਹਿਬ ਤੋਂ ਵੀ ਇਹਨੂੰ ਸਸਪੈਂਡ ਕੀਤਾ ਜਾਵੇ ਤੇ ਲੜਕੀ ਨੂੰ ਇਨਸਾਫ ਦਵਾਇਆ ਜਾਵੇ। ਤੇ ਜੇ ਨਹੀਂ ਇਹਨੂੰ ਸਸਪੈਂਡ ਕਰਦੇ, ਇਨਸਾਫ ਨਹੀਂ ਦਵਾਉਂਦੇ, ਤੇ ਫਿਰ ਤੁਹਾਨੂੰ ਪਤਾ ਹੀ ਹੈ ਪ੍ਰਦਰਸ਼ਨ ਸੰਘਰਸ਼ ਪੰਜਾਬ ਪੱਧਰ ਤੇ ਤਿੱਖਾ ਕੀਤਾ ਜਾਊਗਾ, ਬਠਿੰਡਾ ਬੰਦ ਕੀਤਾ ਜਾਊਗਾ ਜਾਂ ਚੰਡੀਗੜ੍ਹ, ਜਿੱਥੇ ਸਾਡੀ ਸਲਾਹ ਹੋਊਗੀ। ਹਾਈ ਕੋਰਟ ਵੀ ਅਸੀਂ ਜਾਵਾਂਗੇ, ਜੋ ਸਾਡੇ ਕੋਲ ਬਣਦਾ ਹੋਇਆ ਅਸੀਂ ਕਰਾਂਗੇ।
ਤੁਸੀਂ ਇੱਕ ਕਹਿ ਰਹੇ ਵੀ 22 ਤਰੀਕ ਨੂੰ ਉਹਨਾਂ ਨੇ ਕਾਲ ਦਿੱਤੀ ਹੈ ਵੀ 22 ਤਰੀਕ ਨੂੰ ਤੁਸੀਂ ਮਿਲਣਾ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ SHO ਸਾਹਿਬ ਨੇ ਇਹ ਗੱਲ ਸਾਨੂੰ ਕਹੀ ਵੀ ਮੇਰੇ ਏਰੀਏ 'ਚ ਨਾ ਕੋਈ ਆਵੇ। ਮੈਂ ਕਿਹਾ ਸਰ ਅਸੀਂ ਤੁਹਾਨੂੰ 22 ਤਰੀਕ ਨੂੰ ਆਣ ਕੇ ਮਿਲ ਲੈਂਦੇ ਆ। ਕਹਿੰਦਾ ਤੁਸੀਂ ਇੱਥੇ ਘੋੜੇ ਬੰਨੇ ਆ। ਮੈਂ ਕਿਹਾ ਜੀ ਕਿੱਥੇ ਘੋੜੇ ਬੰਨੇ ਦੱਸੋ।
ਇਨਸਾਫ ਦੀ ਗੱਲ ਹੋਈ ਨਹੀਂ ਕਿਹਾ ਨਹੀਂ ਕੋਈ?
ਨਾ ਜੀ ਕੋਈ ਇਨਸਾਫ ਨਹੀਂ, ਕਹਿੰਦਾ ਇਨਸਾਫ ਨਹੀਂ ਮਿਲਣਾ। ਮੈਂ ਕਿਹਾ ਜੀ ਫਿਰ ਮੈਂ ਘੋੜੇ ਬੰਨ ਦੂੰ। ਮੈਂ ਕਿਹਾ ਮੈਂ ਘੋੜੇ ਬੰਨ ਦੂੰ। ਕਹਿੰਦਾ ਤੂੰ ਘੋੜੇ ਬੰਨ ਕੇ ਦਿਖਾ ਲਈ ਮੈਨੂੰ, ਤੇਰਾ ਐਨਕਾਊਂਟਰ ਮੈਂ ਕਰੂੰ। ਮੈਨੂੰ ਖੁਦ ਕਿਹਾ ਉਹਨੇ ਇਹ ਗੱਲ।
ਮੁੰਡਾ
ਮੁੰਡਾ ਬਾਹਰ ਆ ਜੀ, ਕੁੜੀ ਨੇ ਪੱਕਾ ਕੀਤਾ, ਉਹ ਵੀ ਨਿਊਜ਼ੀਲੈਂਡ ਹੀ ਆ ਜੀ।
ਤੇ ਕੌਣ ਆ ਪਰਿਵਾਰਕ ਮੈਂਬਰ, ਕੌਣ ਕੌਣ ਨੇ?
ਪਰਿਵਾਰਕ ਮੈਂਬਰ ਆਏ ਆ ਜੀ, ਉਹਦਾ ਮਾਂ ਪਿਓ ਹੈਗੇ ਸਿੱਧਰੇ, ਉਹ ਘਰੇ ਆ ਜੀ, ਤੇ ਇਹਦਾ ਦਾਦਾ ਤਾਇਆ ਤੇ ਇਹਦਾ ਫੁੱਫੜ ਦੇ ਦੋ ਜਵਾਕ ਆ ਜੀ, ਤੇ ਜਾਂ ਇਹਦੇ ਤਾਏ ਦਾ ਮੁੰਡਾ ਮਾਸਟਰ ਮਾਈਂਡ ਉਹ ਹੈ ਜੀ, ਜਾਂ ਉਹਨਾਂ ਦੀ ਵੱਡੀ ਕੁੜੀ।
ਉਹ ਘਰੇ ਹੀ ਆ। ਜਿੱਦਣ ਤੋਂ ਅਸੀਂ ਪੰਚਾਇਤਾਂ ਕਰਨੀਆਂ ਸ਼ੁਰੂ ਕੀਤੀਆਂ ਨਾ, ਉਦੋਂ ਤੋਂ ਉਹ ਬਾਹਰ ਭੱਜ ਗਏ ਆ ਵੀ ਸਾਡੇ ਸਿਰ ਤੇ ਕੋਈ ਗੱਲ ਨਾ ਵੀ ਇਹ ਸਿੱਧਰੇ ਆ, ਵੀ ਕੱਲ ਕੋਈ ਗੱਲਬਾਤ ਹੁੰਦੀ ਹੈ ਤੇ ਬਾਹਰੋਂ ਜਿੰਦਾ ਲਾ ਗਏ ਉਹਨਾਂ ਨੂੰ। ਉਹ ਪਤਾ ਨਹੀਂ ਗੁਆਂਢੀ ਗੁੰਢੀ ਰੋਟੀ ਫੜਾਉਂਦੇ ਆ ਕਿ ਨਹੀਂ ਫੜਾਉਂਦੇ, ਜਾਂ ਉਹ ਕਿੱਥੇ ਆ। ਅਸੀਂ ਇਹੀ SHO ਨੂੰ ਕਿਹਾ ਵੀ ਤੂੰ ਦੇਖ ਹਨਾ ਵੀ ਇਹਨਾਂ ਨੂੰ ਬਿਠਾ ਲਾ ਸਾਡੇ ਨਾਮੋ ਸਾਹਮਣੇ। ਕਹਿੰਦਾ ਨਹੀਂ ਬਿਠਾ ਲੈਣੇ ਨਹੀਂ ਮੈਂ ਕਿਤੇ। ਇਹ ਕਹਿੰਦਾ ਤੁਹਾਨੂੰ ਦੱਸ।
ਕੁੜੀ ਉੱਥੇ ਉੱਥੇ ਦੂਜੇ ਮੁੰਡੇ ਦੇ ਪਰਿਵਾਰ ਨਹੀਂ ਰਹਿੰਦੀ, ਬਾਹਰ ਕੀ ਹੱਟ ਰਹਿੰਦੇ ਕੁੜੀ?
ਆਹ ਮੁੰਡੇ ਦਾ ਤਾਇਆ ਹੈ ਜਿਹਨੇ ਆਏ ਮੁੰਡੇ ਨੂੰ ਅਵਤਾਰ ਦਾ ਘਰ ਪੱਟਣ 'ਚ ਇਹਦਾ ਹੱਥ ਹੈ, ਕਿਉਂਕਿ ਇਹਨੇ ਆਪਦੀ ਨੂੰਹ ਦੀਆਂ ਸੋਸ਼ਲ ਉਹ WhatsApp ਤੇ ਨਾ ਵੀਡੀਓ ਕਾਲ ਤੇ ਉਹਨੂੰ ਦੇਖਣ ਵਾਸਤੇ ਰੱਖਿਆ ਹੋਇਆ, ਤੇ ਕੁੜੀ ਦਾ ਘਰ ਪੱਟਣ ਦਾ ਇਹ ਤੇ ਇਹਦਾ ਮੁੰਡਾ ਤੇ ਦੋ ਇਹਦੇ ਭਾਣਜੇ ਹੈ। ਆ ਇੱਥੋਂ ਹੀ ਗਿਆ ਹੁਣੇ ਹੀ।
ਇਹਦਾ ਕੀ ਨਾਮ ਹੈ ਬੰਦੇ ਦਾ?
ਇਹਦਾ ਨਾਂ ਜੈਬ ਸਿੰਘ ਹੈ। ਘਰ ਪੱਟਿਆ, ਜਿਹੜੀ ਹੁਣ ਇਸ ਤੋਂ ਬਾਅਦ ਵਾਇਲੈਂਸ ਹੋਊਗੀ ਜਾਂ ਜਿਹੜਾ ਗੜਬੜ ਹੋਊਗੀ ਉਹਦੀ ਸਾਰੀ ਦੀ ਜ਼ਿੰਮੇਵਾਰੀ ਇਹ ਦੋਨੇ ਪਿਓ ਪੁੱਤ ਤੇ ਦੋ ਇਹਦੀ ਭੈਣ ਦੇ ਮੁੰਡੇ ਤੇ ਇਹਦਾ ਪਿਓ ਜਗਰਾਜ ਸਿੰਘ ਤੇ ਇਹਦੀ ਅਵਤਾਰ ਦੀ ਵੱਡੀ ਭੈਣ ਹੈ। ਧੋਖਾਧੜੀ ਹੋਈ ਆ ਸ਼ਰੇਆਮ। ਮੈਂ ਸਾਰੇ ਪ੍ਰਸ਼ਾਸਨ ਨੂੰ ਰਿਕੁਐਸਟ ਕਰਦਾ ਵੀ ਸ਼ਰੇਆਮ ਚੌਂਕ 'ਚ ਫਾਹਾ ਲਾ ਦਿਓ ਸਾਡੇ ਸਾਰੇ ਪਰਿਵਾਰ ਨੂੰ। ਇੱਕ ਖੋਟੇ ਪੈਸੇ ਦਾ ਵੀ ਨੁਕਸ ਕੱਢ ਕੇ ਦਿਖਾ ਦਿਓ, ਇੱਕ ਖੋਟੇ ਪੈਸੇ ਦਾ।
ਕਿਸੇ ਲੀਡਰ ਨੂੰ ਨਹੀਂ, ਕਿਸੇ ਲੀਡਰ ਨੂੰ ਨਹੀਂ ਮਿਲਿਆ ਉੱਥੋਂ ਦੇ?
ਮੈਂ ਚੈਲੰਜ ਕਰਦਾ ਇਸ ਗੱਲ ਨੂੰ।
ਤੁਹਾਨੂੰ ਆਮ ਪਾਰਟੀ ਦੇ ਹਾਲਾਤ ਪਤਾ ਹੀ ਆ ਜੀ, ਕਿਹਨੂੰ ਮਿਲੀਏ ਜੀ, ਕਿਤੇ ਕਿਤੇ ਭਰੋਸਾ ਜੀ।
ਮੈਂ ਕਿਸੇ ਕੋਲੇ ਨਹੀਂ।
ਸਾਨੂੰ ਤੇ ਪਹਿਲਾਂ ਪ੍ਰਸ਼ਾਸਨ ਤੇ ਭਰੋਸਾ ਹੁੰਦਾ ਤੇ ਪ੍ਰਸ਼ਾਸਨ ਏਦਾਂ ਕਰ ਰਿਹਾ ਤੇ ਅਸੀਂ ਲੀਡਰਾਂ ਦੇ ਜਾਣੇ ਵਾਲੇ ਹੈ ਹੀ ਨਹੀਂ।
ਮੈਂ ਖੁਦ 23 ਸਾਲ ਬਿਜਲੀ ਬੋਰਡ ਦੀ ਜੌਬ ਕੀਤੀ ਹੈ ਜੀ, ਔਰ ਮੈਂ ਇਸ ਸਿਸਟਮ ਦਾ ਸ਼ਿਕਾਰ ਹੋਇਆ ਜੀ, ਔਰ ਮੈਂ ਮਾਨਵ ਅਧਿਕਾਰ ਆਯੋਗ ਦਾ ਸਰਸੇ ਜ਼ਿਲ੍ਹੇ ਦਾ ਮੈਂਬਰ ਵੀ ਹਾਂ ਜੀ ਇਸ ਟਾਈਮ ਜੀ, ਲੇਕਿਨ ਮੈਂ ਕਦੇ ਕਾਨੂੰਨ ਤੋਂ ਬਾਹਰ ਨਹੀਂ ਗਿਆ ਜੀ। ਜਿਸ ਕੁਛ ਅਧਿਕਾਰੀ ਸੀਗੇ ਸਾਡੇ ਵਿਜੀਲੈਂਸ ਦੇ ਇੰਸਪੈਕਟਰ ਤੇ ਹੋਰ SDO ਸੀ, JE ਸੀ, ਉਹਨਾਂ ਨੇ ਸੈਂਕੜੇ ਕਰੋੜਾਂ ਦਾ ਘਟਾਲਾ ਕਰਿਆ ਸੀ, ਸਾਰੇ ਜੇਲ੍ਹ ਛੱਡ ਕੇ ਆਇਆ ਤੇ ਮੈਂ ਖੁਦ ਜੇਲ੍ਹ ਕੱਟ ਕੇ ਆਇਆ, ਇਸ ਸਿਸਟਮ ਦੀ ਭੇਟ ਚੜਿਆ ਜੀ। ਤੇ ਮੇਰੇ ਬੱਚਿਆਂ ਨੇ ਤੇ ਮੈਂ ਇੱਕੋ ਹੀ ਜ਼ਿੰਦਗੀ 'ਚ ਚੀਜ਼ ਪਹਿਲਾਂ ਤੋਂ 30 ਸਾਲ ਤੋਂ ਖੱਟੀ ਹੈ ਵੀ ਮੈਂ ਬੇਈਮਾਨੀ ਨਾ ਕੀਤੀ ਹੈ, ਨਾ ਬੱਚਿਆਂ ਨੂੰ ਕਰਨ ਦੇਣੀ ਹੈ। ਜਿਹੜਾ ਬੰਦਾ ਬੇਈਮਾਨ ਹੁੰਦਾ ਉਹਦੇ ਕੋਲੇ ਸਭ ਕੁਝ ਹੁੰਦਾ ਹੈ। ਇਮਾਨਦਾਰੀ ਹੈ ਤੇ ਜ਼ਮੀਰ ਹੈ। ਮੈਂ ਅੱਜ ਤੱਕ ਜ਼ਮੀਰ ਨਹੀਂ ਵੇਚਿਆ ਜੀ।
ਹੁਣ ਕੀ ਰਾਹ ਹੈ ਲਾਸਟ, ਕੀ ਰਾਹ ਤੁਹਾਡੇ ਕੋਲ?
ਲਾਸਟ ਇਹੀ ਆ ਜੀ ਵੀ ਅਸੀਂ ਅੱਜ ਪ੍ਰੈਸ ਕਾਨਫਰੰਸ ਕਰਤੀ ਆ ਤੇ ਜੇ ਕੱਲ ਤੱਕ ਦੇਖਦੇ ਆ ਜੇ ਮੈਡਮ ਹੋਣਾਂ ਨੇ SHO ਨੂੰ ਸਸਪੈਂਡ ਕਰਕੇ ਕੋਈ ਕਾਰਵਾਈ ਕਰ ਦਿੱਤੀ ਠੀਕ ਆ, ਨਹੀਂ ਤੇ ਅਸੀਂ ਫਿਰ ਪ੍ਰਦਰਸ਼ਨ ਹੀ ਆ ਜੀ ਸਾਡੇ ਤੋਂ, ਸੜਕਾਂ ਤੇ ਬਠਿੰਡਾ ਜਾਮ ਕਰਾਂਗੇ ਪੂਰਾ।
ਠੀਕ ਹੈ, ਠੀਕ।